ਅਫਸਰਾਂ ਦੀ ਮਿਲੀ ਭੁਗਤ ਨਾਲ ਸਾਰਾ ਕੰਮ ਹੋਇਆ ਜੀ। ਅਸੀਂ ਦੋ ਤਿੰਨ ਵਾਰੀ ਜਾ ਆਏ, ਅਫਸਰ ਕੋਲ ਵੀ ਜਾ ਆਏ ਆ, ਐਸਡੀਓ ਕੋਲ ਜਾ ਆਏ ਆ। ਹੁਣ ਪਰਸੋਂ ਚੌਥੇ ਸੌ ਸੱਦੇ ਐਸਡੀਓ ਨੇ, ਐਸਡੀਓ ਸੱਦ ਕੇ ਸਾਨੂੰ ਕਹਿੰਦਾ ਕਦੀ ਮੈਂ ਥੱਲੇ ਪੈਪ ਪਵਾ ਦੇਣਾ ਡੱਬਵਾਲੀ ਢਾਬ ਤੋਂ ਪੁੱਛ ਕੇ, ਕਦੀ ਮੈਂ ਕੁਛ ਕਰ ਦੇਣਾ ਜੀ। ਪਾਣੀ ਦੀ ਵੰਡ ਅਸੀਂ ਇੱਥੇ ਚਾਹੁੰਦੇ ਆ ਵੀ ਸਾਡੇ ਪਾਣੀ ਦੀ ਵੰਡ ਇੱਥੇ ਹੋਵੇ। ਬਾਕੀ ਦੂਜੀ ਗੱਲ ਹੈਗੀ, ਅਸੀਂ ਹੁਣ ਆਪਦਾ ਸਾਰੀ ਨਗਰ ਸਹਿਮਤੀ ਨਾਲ ਅਸੀਂ ਆਪਦਾ ਮੋਗਾ ਬੰਦ ਕਰਨ ਆਏ ਆ। ਇਹਨਾਂ ਨੂੰ ਜ਼ਿਆਦਾ ਲੋੜ ਹੈ ਡੱਬਵਾਲੀ ਢਾਬ ਨੂੰ, ਇਹ ਲੈ ਲੈਣ, ਸਾਨੂੰ ਕੋਈ ਚੱਕਰ ਨਹੀਂਗਾ। ਤੇ ਅਸੀਂ ਆਪਦਾ ਪਿੰਡ ਵੀ ਵਿਕਾਊ ਕੀਤਾ ਹੈ। ਅਸੀਂ ਅੱਜ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਜੇ ਕੋਈ ਪਿੰਡ ਸ਼ਾਮਖੇੜਾ ਲੈਣਾ ਚਾਹੁੰਦਾ ਹੋਵੇ, ਸਾਰੇ ਜ਼ਮੀਨ ਸਭ ਕੁਝ ਵੇਚਣ ਨੂੰ ਤਿਆਰ ਆ।
ਇੱਥੇ ਜਿਹੜੀ ਗੇਜ ਲੱਗੀ ਹੁੰਦੀ ਪਾਣੀ ਨੂੰ ਮਿਲਣ ਵਾਲੀ, ਉਹ ਰਾਤ ਨੂੰ ਪੱਟ ਦਿੰਦੇ ਨੇ, ਆਪ ਹੀ ਉਹਦੀ ਫੋਟੋ ਕਰਾ ਕੇ ਵਿੱਚ ਕਹਿ ਦਿੰਦੇ ਨੇ ਵੀ ਆਹ ਵੇਖੋ ਜੀ, ਇਹਨਾਂ ਗੇਜਾਂ ਪੱਟੀਆਂ ਨੇ। ਇੱਕ ਦਿਨ ਉੱਥੇ ਪੱਥਰ ਵੀ ਸੱਟੇ ਸੀਗੇ, ਅੱਗੇ ਪੱਥਰ ਆਪ ਸੱਟ ਕੇ ਤੇ ਮਗਰ ਬ- ਅ, ਅਫਸਰਾਂ ਨੂੰ ਵਿਖਾ ਦਿੰਦੇ ਆ ਵੀ ਇਹ ਪਾਣੀ ਇਹ ਪੂਰਾ ਕਰਨ ਦਾ। ਬਾਰਾਂ ਤੇਰਾਂ ਸਾਲ ਹੋ ਗਿਆ ਇਸ ਅੱਗੇ ਟਾਈਲਾਂ ਵਾਲਿਆਂ ਨੂੰ ਸੰਤਾਪ ਭੋਗਦਿਆਂ। ਜੇਕਰ ਹੁਣ ਇੰਨੇ ਸਾਲਾਂ ਦੇ ਬਾਅਦ ਇੰਨੇ ਸਾਲਾਂ ਦੇ ਬਾਅਦ ਇਹ ਗੱਲ ਸੁਣੀ ਗਈ ਹੈ ਤੇ ਪਾਣੀ ਪੂਰਾ ਕੀਤਾ ਗਿਆ।
ਸਾਨੂੰ ਚੌਦਾਂ ਸਾਲ ਪਾਣੀ ਆਇਆ ਹੀ ਨਹੀਂਗਾ। ਜੇ ਹੁਣ ਸਰਕਾਰ ਨੇ ਸਹੀ ਕੀਤਾ ਤੇ ਇਹ ਇਹ ਦੋ ਪਿੰਡਾਂ ਦਾ ਪਾਣੀ ਲਾਉਂਦੇ ਰਹੇ ਨੇ ਸ਼ਾਮਖੇੜੇ ਵਾਲੇ, ਹੁਣ ਇਹ ਉਹੀ ਭਾਲਦੇ ਵੀ ਇਹ ਬੰਦ ਹੀ ਰਵੇ, ਪਾਣੀ ਗਾਂਹ ਜਾਵੇ ਨਾ। ਜਦੋਂ ਕਿ ਮੈਂ ਸਵੇਰੇ ਆਪ ਪੁੱਛਿਆ ਐਕਸੀਅਨ ਐਸਡੀਓ ਸਾਹਿਬ ਨੂੰ, ਉਹਨਾਂ ਕਿਹਾ ਵੀ ਇਹਨਾਂ ਦਾ ਪਾਣੀ ਬਿਲਕੁਲ ਪੂਰਾ ਇਹਨਾਂ ਨੂੰ ਜਾ ਰਿਹਾ।
ਹਾਂਜੀ, ਕੀ ਤੁਹਾਡਾ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ? ਦੋਨੇ ਪਿੰਡਾਂ ਦਾ ਜਿਹੜਾ ਪਾਣੀ ਦਾ ਵਿਵਾਦ ਹੈਗਾ, ਵਿਵਾਦ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਇੰਦਰਜੀਤ ਸਿੰਘ, ਪਿੰਡ ਡੱਬਵਾਲੀ ਢਾਬ। ਇੱਥੇ ਸਾਰਿਆਂ ਨੇ ਸਾਰਿਆਂ ਨੇ ਬੋਲ ਕੇ ਦੱਸਿਆ ਵੀ ਇਹ ਪਾਣੀ ਨੂੰ ਮਿਣ ਕੇ ਦਿੱਤਾ ਜਾਵੇ, ਵੀ ਉਧਰ ਮਿਣਤੀ ਕੀਤੀ ਜਾਵੇ, ਵੀ ਉਧਰ ਪੂਰਾ ਦਿੱਤਾ ਜਾਵੇ। ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਪਾਣੀ ਦਿੱਤਾ ਗਿਆ, ਸਰਕਾਰ ਨੇ ਸਾਰੀ ਪਮਾਇਸ਼ ਕਰਕੇ ਪਾਣੀ ਇੱਧਰ ਦਿੱਤਾ ਗਿਆ। ਬਾਰਾਂ ਤੇਰਾਂ ਸਾਲ ਹੋ ਗਿਆ ਇਸ ਅੱਗੇ ਟਾਈਲਾਂ ਵਾਲਿਆਂ ਨੂੰ ਸੰਤਾਪ ਭੋਗਦਿਆਂ। ਜੇਕਰ ਹੁਣ ਇੰਨੇ ਸਾਲਾਂ ਦੇ ਬਾਅਦ ਇੰਨੇ ਸਾਲਾਂ ਦੇ ਬਾਅਦ ਇਹ ਗੱਲ ਸੁਣੀ ਗਈ ਹੈ ਤੇ ਪਾਣੀ ਪੂਰਾ ਕੀਤਾ ਗਿਆ। ਇਹ ਬਿਨਾਂ ਮਤਲਬ ਤੋਂ ਇੱਥੇ ਆ ਜਿਹੜੀ ਆ ਤੁਸੀਂ ਮਾੜਾ ਜਿਹਾ ਦਿਖਾ ਸਕਦੇ ਹੋ, ਇੱਥੇ ਜਿਹੜੀ ਗੇਜ ਲੱਗੀ ਹੁੰਦੀ ਪਾਣੀ ਨੂੰ ਮਿਲਣ ਵਾਲੀ, ਉਹ ਰਾਤ ਨੂੰ ਪੱਟ ਦਿੰਦੇ ਨੇ, ਆਪ ਹੀ ਉਹਦੀ ਫੋਟੋ ਕਰਾ ਕੇ ਵਿੱਚ ਕਹਿ ਦਿੰਦੇ ਨੇ ਵੀ ਆਹ ਵੇਖੋ ਜੀ, ਇਹਨਾਂ ਗੇਜਾਂ ਪੱਟੀਆਂ ਨੇ। ਇੱਕ ਦਿਨ ਉੱਥੇ ਪੱਥਰ ਵੀ ਸੱਟੇ ਸੀਗੇ, ਅੱਗੇ ਪੱਥਰ ਆਪ ਸੱਟ ਕੇ ਤੇ ਮਗਰ ਬ- ਅ, ਅਫਸਰਾਂ ਨੂੰ ਵਿਖਾ ਦਿੰਦੇ ਆ ਵੀ ਇਹ ਪਾਣੀ ਇਹ ਪੂਰਾ ਕਰਨ ਦਾ ਆ। ਸਾਨੂੰ ਕੀ ਲੋੜ ਹੈ ਡੱਬਵਾਲੀ ਢਾਬ ਨੂੰ ਵੀ ਉਹਨਾਂ ਦਾ ਪਾਣੀ ਪੂਰਾ ਕਰਨ ਦੀ, ਵੀ ਅਸੀਂ ਪੱਥਰ ਆਪ ਦਾ ਪਾਣੀ ਰੋਕ ਕੇ ਉਹਨਾਂ ਨੂੰ ਥੋੜਾ ਪੂਰਾ ਕਰਨਾ ਹੈ। ਬਿਲਕੁਲ ਇਹਦੀ ਨਿਰਪੱਖ ਜਾਂਚ ਕੀਤੀ ਜਾਵੇ। ਬਿਲਕੁਲ ਕੋਈ ਪੋਲੀਟੀਕਲ ਹੋ ਸਕਦਾ ਹੈ, ਪੋਲੀਟੀਕਲ ਵੀ ਹੋਵੇ, ਇਹਦੇ ਮਗਰ ਕੋਈ ਪੋਲੀਟੀਕਲ ਗੱਲ ਹੋਵੇ। ਸਤਾਈ ਦੀ ਅ, ਗਾਂਹ ਮ- ਮੈਦਾਨ ਤਿਆਰ ਕੀਤਾ ਜਾ ਰਿਹਾ ਹੈ, ਕਿਉਂਕਿ ਕੋਈ ਵੀ ਅਫਸਰ ਇਹ ਬਿਨਾਂ ਗਲਤ ਗੱਲ ਕਰਦਾ ਨਹੀਂ ਹੈ, ਕਿਉਂਕਿ ਕਿਉਂਕਿ ਅਗਲੇ ਨੂੰ ਹਰ ਅਫਸਰ ਨੂੰ ਪਤਾ ਸੀ ਵੀ ਇਹ ਜੇ ਬਾਅਦ ਦੇ ਵਿੱਚ ਮਿਣਿਆ ਗਿਆ ਵੀ ਇਹ ਗਲਤ ਪਾਇਆ ਜਾਊਗਾ। ਕਿਸੇ ਨੂੰ ਆਪਦੀ ਨੌਕਰੀ ਦੀ ਜ਼ਰੂਰਤ ਨਹੀਂ ਹੈਗੀ। ਦੂਜੇ ਨੰਬਰ ਤੇ ਵੀ ਅਸੀਂ ਸਰਕਾਰ ਦਾ ਧੰਨਵਾਦ ਕਰਨੇ ਆ। ਚੌ ਬਾਰਾਂ ਦੋ ਹਜ਼ਾਰ ਤੇਰਾਂ ਚੌਦਾਂ ਦੀਆਂ ਇਹ ਬਣੀਆਂ ਜੀ ਟਾਈਲਾਂ ਇੱਥੋਂ ਦੀਆਂ, ਉਦੋਂ ਬਾਅਦ ਪਹਿਲੀ ਵਾਰੀ ਇੱਥੇ ਪਾਣੀ ਵੇਖਣ ਨੂੰ ਮਿਲਿਆ। ਬਾਕੀ ਅਸੀਂ ਧੰਨਵਾਦ ਕਰਨੇ ਆ। ਜੇ ਕੋਈ ਸ਼ੱਕ ਹੈਗਾ ਤੇ ਅਫਸਰ ਉਹਨਾਂ ਦਾ ਕੱਢਣ ਜੀ।
ਇੱਥੇ ਆਣ ਕੇ ਐਸ ਦਾ ਆਪਦੇ ਧਾਨੇ ਦੇ ਉੱਤੇ ਹੈੱਡ ਤੇ ਖਲੋ ਕੇ ਜਿਵੇਂ ਮਰਜ਼ੀ ਕੋਈ ਕੀਤੀ ਜਾਏ ਜੀ। ਇੱਥੇ ਆਣ ਕੇ ਵੀ ਕਿਸੇ ਟਾਈਮ ਕਿਸੇ ਟਾਈਮ ਲੜਾਈ ਹੋ ਸਕਦੀ। ਹੁਣ ਦੋ ਸੌ ਬੰਦਾ ਉੱਧਰ ਜੁੜਿਆ ਹੋਇਆ ਜੀ, ਡੇਢ ਸੌ ਇੱਧਰ ਜੁੜਿਆ, ਅਚਾਨਕ ਕਿਤੇ ਕੋਈ ਕਿਸੇ ਨੂੰ ਕੁਝ ਕਹਿ ਦੇ ਜਾਂ ਲੜਾਈ ਦੀ ਸੰਭਾਵਨਾ ਬਣ ਜੇ ਤੇ ਫਿਰ ਕਿੰਨੇ ਕੀ ਕੀਤਾ ਜਾਏਗਾ? ਇਸ ਕਰਕੇ ਪ੍ਰਸ਼ਾਸਨ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਹੈ ਔਰ ਮੈਂ ਇਹੋ ਹੀ ਗੱਲ ਕਹਿਣਾ ਵੀ ਧੰਨਵਾਦ ਜੀ।
ਮੇਰਾ ਨਾਮ ਸੋਭਾ ਸਿੰਘ ਜੀ, ਪਿੰਡ ਡੱਬਵਾਲੀ ਢਾਬ ਦੇ ਰਹਿਣ ਵਾਲੇ ਆ। ਇਹ ਸਾਡੀ ਇੱਥੇ ਜਿਹੜੀ ਟੈਲ ਅ, ਅ, ਸਾਡੀ ਖੀਰ ਤੇ ਜ਼ਮੀਨ ਹੈ ਜੀ ਕਰਮਗੜ੍ਹ ਮਾਈਨਰ ਤੇ। ਇੱਥੇ ਸਾਨੂੰ ਬਾਰਾਂ ਤੇਰਾਂ ਸਾਲ ਸਾਨੂੰ ਜਿਹੜਾ ਸੂਆ ਗਲਤ ਹੋਣ ਕਰਕੇ ਵੀ ਸਾਨੂੰ ਪਾਣੀ ਨਹੀਂ ਆਇਆ ਜੀ। ਹੁਣ ਸਰਕਾਰ ਨੇ ਪੈਸੇ ਲਾ ਕੇ ਸੂਆ ਬਣਾ ਕੇ ਵਧੀਆ ਢੰਗ ਨਾਲ ਪਾਣੀ ਸਾਨੂੰ ਦਿੱਤਾ ਹੈ ਜੀ। ਪਾਣੀ ਸਾਨੂੰ ਪੂਰਾ ਆ ਰਿਹਾ। ਤੁਸੀਂ ਸਾਡੇ ਖਾਲ ਚੈੱਕ ਕਰ ਲਓ, ਜੇ ਮਾਮੂਲੀ ਵੀ ਵੱਧ ਹੋਵੇ ਅਸੀਂ ਦੇਣਦਾਰ ਹਾਂ। ਇਹਦੇ ਨਜਾਇਜ਼ ਰੌਲਾ ਪਾਉਂਦੇ ਨੇ। ਅਸੀਂ ਇਹ ਨਹੀਂ ਚਾਹੁੰਦੇ ਵੀ ਇਹਨਾਂ ਨੂੰ ਇਹਨਾਂ ਦਾ ਹੱਕ ਮਿਲੇ, ਅਸੀਂ ਇਹ ਗੱਲ ਕਹਿੰਦੇ ਇਹਨਾਂ ਦਾ ਹੱਕ ਮਿਲੇ, ਪਰ ਇਹ ਰੋਜ਼ ਆ ਕੇ ਕਦੀ ਸਾਡੇ ਧਾਨੇ ਤੇ ਕਦੀ ਉਸ ਧਾਨੇ ਤੇ ਜਿਹੜਾ ਇਹ ਮਾਹੌਲ ਜਿਹੜਾ ਜਿਹੜਾ ਬਹੁਤ ਬਹੁਤ ਗਲਤ ਨੈਰੇਟਿਵ ਸਿਰਜ ਰਹੇ ਨੇ। ਇਹ ਸਾਨੂੰ ਅਸੀਂ ਇਹਨਾਂ ਨੂੰ ਵੀ ਇਹਨੇ ਪਾਣੀ ਪੂਰਾ ਮਿਲੇ, ਪਰ ਸਾਨੂੰ ਬਾਰਾਂ ਤੇਰਾਂ ਸਾਲਾਂ ਬਾਅਦ ਪਾਣੀ ਆਇਆ ਹੈ। ਇਹ ਦੋ ਪਿੰਡਾਂ ਦਾ ਪਾਣੀ ਵਰਤ ਰਹੇ ਸੀ, ਇਹਨਾਂ ਤੋਂ ਉਹੀ ਨਹੀਂ ਜਰਿਆ ਜਾਂਦਾ ਵੀ ਇਹ ਬਾਰਾਂ ਤੇਰਾਂ ਸਾਲਾਂ ਦਾ ਜਿਹੜਾ ਪਾਣੀ ਨਹੀਂ ਆਇਆ। ਉਸ ਟਾਈਮ ਇਹਨਾਂ ਨੇ ਕਿਉਂ ਨਹੀਂ ਕਿਹਾ ਭਾਈ ਇਹ ਸਾਡੇ ਭਰਾ ਨੇ, ਸਾਨੂੰ ਪਾਣੀ ਨਹੀਂ ਇਹਨਾਂ ਦਾ ਆ ਰਿਹਾ? ਉਹ ਬਾਰਾਂ ਤੇਰਾਂ ਸਾਲ ਸਾਡੀ ਇਹਨਾਂ ਇੱਥੋਂ ਲੰਘ ਕੇ ਜਾਂਦੇ ਸੀ, ਇਹਨਾਂ ਨੇ ਕਿਉਂ ਨਹੀਂ ਕਿਹਾ ਵੀ ਪਾਣੀ ਇਹਨਾਂ ਕੋਲ ਹੈ ਨਹੀਂਗਾ ਵੀ ਅਸੀਂ ਪਾਣੀ। ਹੁਣ ਸਾਨੂੰ ਸਿਰਫ ਸਰਕਾਰ ਦਾ ਧੰਨਵਾਦ ਏ, ਸਰਕਾਰ ਨੇ ਬਿਲਕੁਲ ਸਹੀ ਤਰੀਕੇ ਨਾਲ ਕੰਮ ਕੀਤਾ ਹੈ। ਜੇ ਇਹਨਾਂ ਨੂੰ ਕੋਈ ਵੀ ਆਪਦਾ ਇਤਰਾਜ਼ ਹੈ, ਮਹਿਕਮੇ ਤੋਂ ਆਪਦੀ ਜਾਂਚ ਕਰਾ ਲੈਣ ਵੀ ਵੱਧ ਦੇ ਘਾਟੇ। ਮਹਿਕਮੇ ਨੇ, ਇਰੀਗੇਸ਼ਨ ਡਿਪਾਰਟਮੈਂਟ ਨੇ ਆਪਦੇ ਲਾਅ ਦੇ ਮੁਤਾਬਕ ਪਾਣੀ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਗੁਰਮੀਤ ਸਿੰਘ, ਪਿੰਡ ਹੈ ਮੇਰਾ ਸ਼ਾਮਖੇੜਾ ਜੀ। ਦੇਖੋ ਜੀ, ਅਸੀਂ ਅੱਗੇ ਵੀਰਾਂ ਨੇ ਦੱਸਿਆ ਹੈ ਕਿ ਅਸੀਂ ਆਪਦੇ ਪਾਣੀ ਦੇ ਰੌਲੇ 'ਚ ਆਏ ਹਾਂ। ਇਹ ਜਿਹੜਾ ਸਾਡਾ ਪ- ਮੋਘਾ ਹੈ, ਇਹ ਉੱਚਾ ਕਰਤਾ ਹੈ। ਜਦੋਂ ਇਹਨਾਂ ਨੇ ਵੰਡ ਕੀਤੀ ਸੀ ਪਾਣੀ ਦੀ, ਉਦੋਂ ਸਾਡੇ ਇੱਥੇ ਨੇ ਬਣਾਈ ਸੀ, ਜਿਵੇਂ ਇਹਨਾਂ ਦੱਸਿਆ ਵੀਰਾਂ ਸਾਰਿਆਂ ਨੇ ਵੀ ਇੱਥੇ ਵੰਡ ਕੀਤੀ ਸੀ ਪਾਣੀ ਦੀ। ਮੁੜ ਕੇ ਅਜੇ ਵੀ ਉਹ ਥੱਲੇ ਬੜੀਆਂ ਹੋਦੀਆਂ ਬਣਾਈਆਂ ਹੋਈਆਂ ਨੇ ਤੇ ਪ- ਦੁਬਾਰਾ ਪੂਰ ਕੇ ਇਹਨਾਂ ਨੇ ਬਾਅਦ ਚ ਆਹ ਬਣਾਤਾ। ਜਿਹੜੀ ਠੋਕਰ ਸੀ ਉਹ ਵੀ ਘਟਾਤੀ, ਜਿਵੇਂ ਪਾਣੀ ਚੈੱਕ ਕਰਨਾ ਛੱਡਿਆ ਸੀ ਪਾਣੀ, ਉਹ ਸੂਆ ਬਹਿ ਗਿਆ ਤੇ ਉਹਦੇ ਬਾਅਦ ਢਾਹ ਕੇ ਸਾਡਾ ਆਹ ਕਰਤਾ। ਅਸੀਂ ਅਫਸਰਾਂ ਦੀ ਮਿਲੀ ਭੁਗਤ ਦਾ ਸਾਰਾ ਕੰਮ ਹੋਇਆ ਜੀ। ਅਸੀਂ ਦੋ ਤਿੰਨ ਵਾਰੀ ਜਾ ਆਏ, ਅਫਸਰ ਕੋਲ ਵੀ ਜਾ ਆਏ ਆ, ਐਸਡੀਓ ਕੋਲ ਜਾ ਆਏ ਆ। ਆਹ ਹੁਣ ਪਰਸੋਂ ਚੌਥੇ ਸਾਨੂੰ ਸੱਦੇ ਐਸਡੀਓ ਨੇ। ਐਸਡੀਓ ਸੱਦ ਕੇ ਸਾਨੂੰ ਕਹਿੰਦਾ ਕਦੀ ਮੈਂ ਥੱਲੇ ਪੈਪ ਪਵਾ ਦੇਣਾ ਡਬਲ ਢਾਬ ਤੋਂ ਪੁੱਛ ਕੇ, ਕਦੀ ਮੈਂ ਕੁਛ ਕਰ ਦੇਣਾ ਜੀ। ਅਸੀਂ ਆਖਿਆ ਵੀ ਅਸੀਂ ਇਹ ਕੁਛ ਨਹੀਂ ਕਰਾਉਣਾ, ਜੇ ਤੁਸੀਂ ਕਰਨਾ ਹੈ, ਸਾਡਾ ਪਾਣੀ ਦੀ ਵੰਡ ਇੱਥੇ ਕਰੋ। ਸਾਡਾ ਹੱਕ ਅਸੀਂ ਨਹੀਂ ਮੰਗਦੇ, ਸਾਡਾ ਹੱਕ ਸਾਨੂੰ ਦਿਓ, ਉਹਨਾਂ ਦਾ ਹੱਕ ਉਹਨਾਂ ਦਿਓ, ਪਰ ਸਾਡੇ ਪਾਣੀ ਦੀ ਵੰਡ ਇੱਥੇ ਕਰੋ ਮੌਕੇ ਤੇ। ਇਹ ਕਹਿੰਦੇ ਤੁਹਾਡੀਆਂ ਗਾਂਹ ਨੇ, ਤੁਹਾਡੀਆਂ ਟੇਲਾਂ ਗਾਂਹ ਨੇ ਤੇ ਸਾਡੀਆਂ ਟੇਲਾਂ ਗਾਂਹ ਨੇ। ਇਸ ਕਰਕੇ ਪਾਣੀ ਦੀ ਵੰਡ ਅਸੀਂ ਇੱਥੇ ਚਾਹੁੰਦੇ ਹਾਂ ਵੀ ਸਾਡੇ ਪਾਣੀ ਦੀ ਵੰਡ ਇੱਥੇ ਹੋਵੇ। ਬਾਕੀ ਦੂਜੀ ਗੱਲ ਹੈਗੀ, ਅਸੀਂ ਹੁਣ ਆਪਦਾ ਸਾਰੀ ਨਗਰ ਸਹਿਮਤੀ ਨਾਲ ਅਸੀਂ ਆਪਦਾ ਮੋਘਾ ਬੰਦ ਕਰਨ ਆਏ ਹਾਂ ਵੀ ਸਾਨੂੰ ਪਾਣੀ ਜੇ ਇਹਨਾਂ ਨੂੰ ਜ਼ਿਆਦਾ ਲੋੜ ਹੈ ਡੱਬੇ ਢਾਲ ਨੂੰ ਇਹ ਲੈ ਲੈਣ, ਸਾਨੂੰ ਕੋਈ ਚੱਕਰ ਨਹੀਂਗਾ। ਤੇ ਅਸੀਂ ਆਪਦਾ ਪਿੰਡ ਵੀ ਵਿਕਾਊ ਕੀਤਾ ਹੈ। ਅਸੀਂ ਅੱਜ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਜੇ ਕੋਈ ਪਿੰਡ ਸ਼ਾਮਖੇੜਾ ਲੈਣਾ ਚਾਹੁੰਦਾ ਹੋਵੇ, ਸਾਰੇ ਜ਼ਮੀਨ ਸਭ ਕੁਝ ਵੇਚਣ ਨੂੰ ਤਿਆਰ ਆ।
ਇਹ ਜੇ ਪਾਣੀ ਕੋਈ ਨਹੀਂ ਸਾਨੂੰ ਆਉਣਾ ਤੇ ਅਸੀਂ ਕਾਹਦੇ ਕਰਨਾ? ਅਸੀਂ ਸਰਕਾਰ ਅੱਗੇ ਬੇਨਤੀ ਕਰਨੇ ਆ ਤੇ ਹਾਂ, ਵਾਟਰ ਵਾਲੇ ਪਾਣੀ ਬੰਦ ਹੈ ਤੇ ਆ ਵੀ ਬੰਦ ਹੈ, ਤੇ ਸਾਡੇ ਪਾਣੀ ਦੀ ਜੇ ਜੇ ਰੱਖਣਾ ਹੈ ਤਾਂ ਸਾਡੇ ਪਾਣੀ ਦੀ ਬੰਦ ਇੱਥੇ ਕੀਤੀ ਜਾਵੇ, ਤੇ ਤਾਂ ਜੇ ਨਹੀਂ ਤਾਂ ਅਸੀਂ ਪਾਣੀ ਬੰਦ ਬੰਦ ਕੀਤਾ ਹੈ। ਇਹ ਦੱਬੇ ਢਾਵੇ ਲਾ ਲੈਣ, ਇਹ ਅਦਾ ਕਰ ਲੈਣ, ਅੰਨ ਮਿਥੇ ਸੌ ਧਰਨਾ ਲੱਗੇ ਸਾਡਾ ਜੀ।
ਆਣ ਮੇਰੇ ਸਾਨੂੰ ਧਰਨਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹ ਨਹੀਂ ਕਿ ਅੱਜ ਚਲੇ ਜਾਂਗੇ, ਅਸੀਂ ਇੱਥੇ ਹੀ ਰਹਾਂਗੇ।
ਨਾਂ ਸੁਖਪਾਲ ਸਿੰਘ ਟੀਟੂ, ਪਿੰਡ ਸ਼ਾਮਖੇੜਾ। ਅਸੀਂ ਕਰਮਗੜ੍ਹ ਮਾਈਨਰ ਦੇ ਬਵੰਜਾ ਸੱਤ ਸੌ ਪੰਤਾਲੀ ਮੋਘੇ ਦੇ ਹਿੱਸੇਦਾਰ ਹਾਂ। ਸਾਡੇ ਮੋਘੇ ਤੇ ਤਕਰੀਬਨ ਰਕਬਾ ਸਾਢੇ ਬਾਰਾਂ ਸੌ ਕਿੱਲਾ ਹੈ। ਅੱਗੇ ਡੱਬਲ ਢਾਬ ਦਾ ਜਿਹੜਾ ਰਕਬਾ ਹੈ, ਉਹ ਹਜ਼ਾਰ ਕਿੱਲਾ ਹੈ। ਅਸੀਂ ਦੋ ਪਿੰਡ ਲਾਸਟ ਤੇ ਹਾਂ। ਇਸ ਤੋਂ ਪਹਿਲਾਂ ਜਦੋਂ ਸੂਆ ਖੱਟ ਕੇ ਲਾਉਣੇ ਸੀ, ਸਾਡੀਆਂ ਟੇਲਾਂ ਦੋ ਪਿੰਡਾਂ ਦੇ ਬਿਲਕੁਲ ਬਰਾਬਰ ਸੀ ਤੇ ਬਰਾਬਰ ਹੀ ਪਾਣੀ ਪੈਂਦਾ ਸੀ। ਪਰ ਦੋ ਢਾਈ ਮਹੀਨੇ ਪਹਿਲਾਂ ਸਾਨੂੰ ਭਰੋਸੇ 'ਚ ਲੈ ਕੇ ਕਿ ਤੁਹਾਡਾ ਪਾਣੀ ਇੱਥੇ ਬਵੰਜਾ ਸੱਤ ਸੌ ਪੰਤਾਲੀ ਵੰਡਿਆ ਜਾਏਗਾ, ਪਰ ਸਾਡੀ ਇਸ- ਜਦੋਂ ਜਦੋਂ ਬੰਦਾ ਗਿਆ, ਸਾਡੇ ਕੋਲ ਸਾਰੀਆਂ ਵੀਡੀਓ, ਸਾਰੀਆਂ ਫੋਟੋਆਂ ਹੈਗੀਆਂ ਨੇ। ਪਹਿਲਾਂ ਹੈੱਡ ਹੋਰ ਬਣਿਆ ਤੇ ਕੱਸੀ ਦੀ ਢਾਲ ਵੀ ਘੱਟ ਸੀ, ਪਰ ਜਦੋਂ ਇਹਨਾਂ ਨੇ ਪਾਣੀ ਚੈੱਕ ਕਰਨ ਲਈ ਛੱਡਿਆ ਤੇ ਰਾਤ ਪਾਣੀ ਖੋਰ ਪੈ ਗਈ। ਦੁਬਾਰਾ ਜਿਹੜਾ ਹੈੱਡ ਟੁੱਟੇ ਤੋਂ ਦੁਬਾਰਾ ਬਣਿਆ, ਇਹਨੇ ਸਾਰੀ ਠੋਕਰ ਚੁੱਕ ਦਿੱਤੀ ਹੈ ਤੇ ਢਾਲ ਵੀ ਨਜਾਇਜ਼ ਕਰਤੀ ਹੈ। ਤੁਸੀਂ ਆਪੇ ਵੇਖ ਲਓ ਕਿ ਸਾਡਾ ਡੇਢ ਫੁੱਟ ਚਾ ਜਿਹੜਾ ਪਾਣੀ ਹੈ, ਦੋ ਬੋਰਾਂ ਦਾ ਪਾਣੀ ਪੈਂਦਾ, ਸਾਢੇ ਬਾਰਾਂ ਸੌ ਕਿੱਲਾ ਰਕਬਾ ਹੈ। ਅਸੀਂ ਚਾਰ ਵਜੇ ਐਕਸੀਅਨ ਬੋਰਡ ਨੂੰ ਮਿਲੇ ਆ, ਐਸਡੀਓ ਸਾਹਿਬ ਨੂੰ ਮਿਲੇ ਆ, ਚੀਫ ਸੈਕਟਰੀ ਨੂੰ ਮਿਲੇ ਆ, ਸਾਡੀ ਕੋਈ ਸੁਣਵਾਈ ਨਹੀਂ। ਅੱਕ ਕੇ ਅਸੀਂ ਅੱਜ ਬੰਦ ਕਰਨ ਆ ਗਏ ਆ ਕਿ ਸਾਨੂੰ ਤੁਸੀਂ ਸਮਝੋ ਵੀ ਪੰਜਾਬ ਤੋਂ ਬਾਹਰ ਹੀ ਆ। ਅਸੀਂ ਤਾਂ ਸਾਨੂੰ ਦੋ ਬੋਰਾਂ ਪਾਣੀ ਜਾਂਦੇ ਨਾ, ਤੁਸੀਂ ਵੀ ਡਬਲ ਡਾਊਨ ਦੇ ਦਿਓ। ਅਸੀਂ ਤੇਰੇ ਤੇਰਾਂ ਸੌ ਕਿੱਲੇ, ਤੇਰਾਂ ਸੌ ਕਿੱਲਾ ਰੇਹ ਫੇਰਿਆ ਪਿਆ। ਅਸੀਂ ਜ਼ਮੀਨਾਂ ਵੇਚਣ ਨੂੰ ਤਿਆਰ ਆ। ਸਾਨੂੰ ਅਸੀਂ ਪੰਜਾਬ ਤੋਂ ਬਾਹਰ ਆ। ਅਸੀਂ ਅੱਕੇ ਅੱਜ ਮੋਗਾ ਬੰਦ ਕਰਨੇ ਆ। ਜੇ ਕੋਈ ਸਾਡੀ ਸੁਣਵਾਈ ਕਰ ਸਕਦਾ ਹੈ ਤੇ ਸਾਡਾ ਆ ਕੇ ਸਾਨੂੰ ਹੱਕ ਦਵਾ ਦੇ, ਨਹੀਂ ਤੁਸੀਂ ਆਪਦੇ ਘਰੇ ਆ ਤੇ ਸਰਕਾਰ ਆਪਦੇ ਘਰੇ, ਜੋ ਮਰਜ਼ੀ।